ਵੀ ਇਹ ਇੱਕ ਐਸੀ ਚੀਜ਼ ਹੈ ਜਿਹਦੇ ਨਾਲ ਲੋਕਾਂ ਦੀਆਂ ਬਿਮਾਰੀਆਂ, ਲੋਕਾਂ ਦੇ ਬੱਚੇ ਨਸ਼ਿਆਂ ਤੋਂ ਦੂਰ ਹੋਣਗੇ।
ਹੂੰ
ਕਿਉਂ ਨਾ ਪਹਿਲਾਂ ਹੀ ਤੁਸੀਂ ਬੱਚਿਆਂ ਨੂੰ, ਸਾਡੇ ਜਨਰੇਸ਼ਨ ਨੂੰ ਚੰਗੀ ਚੀਜ਼ ਦੇ ਦਿਓ ਕਿ ਉਹ ਇਹਨਾਂ ਚੀਜ਼ਾਂ ਵੱਲ ਨਾ ਜਾਣ। ਮੇਰਾ ਪਹਿਲੇ ਦਿਨ ਤੋਂ ਹੀ ਇਹੀ ਮੁੱਦਾ ਸੀ ਕਿ ਚੰਗੀ ਚੀਜ਼ ਅਸੀਂ ਦੇਣੀ ਹੈ, ਉਹਦੇ ਵਾਸਤੇ ਕੋਈ ਲੋਕਾਂ ਨੂੰ ਸਿਹਤ ਦੇਣ ਲਈ ਇਹੀ ਇੱਕ ਮੈਂ ਚੀਜ਼ ਦੇਖੀ ਕਿ ਜਿਹੜੀ ਜਿਸ ਤੋਂ ਇਲਾਵਾ ਕੋਈ ਪਵਿੱਤਰ ਚੀਜ਼ ਹੈ ਨਹੀਂ ਗੀ ਜੀ।
ਹੂੰ ਅੱਛਾ, ਇੰਨੀ ਸਟੱਡੀ ਕਰਨ ਤੋਂ ਬਾਅਦ ਵੀ ਸ਼ਰਦਾਈ ਵੇਚ ਰਹੇ ਹੋ, ਕਦੇ ਸੋਚਿਆ ਨਹੀਂ, ਮਾਈਂਡ ਦੇ ਵਿੱਚ ਆਏ ਨਹੀਂ ਕੋਈ ਜੌਬ ਕਰ ਲਈਏ ਜਾਂ ਫਿਰ ਕਿਤੇ ਹੋਰ ਆਪਣਾ ਬਿਜ਼ਨਸ ਜਿਹੜਾ ਰਨ ਕਰ ਲਈਏ?
ਜਦੋਂ ਸ਼ੁਰੂ ਤੋਂ ਹੀ ਅਸੀਂ ਜਦੋਂ ਸੰਘਰਸ਼ ਕਰਨ ਲੱਗ ਜਾਂਦੇ ਹਾਂ ਤਾਂ ਫਿਰ ਸਾਨੂੰ ਆਪਣੀ ਜ਼ਿੰਦਗੀ ਸੰਘਰਸ਼ ਹੀ ਲੱਗਦੀ ਹੈ ਜੀ।
ਬਿਲਕੁਲ।
ਫਿਰ ਉਹ ਕੰਮ ਚਾਹੇ ਕਿਸੇ ਆਫਿਸ 'ਚ ਹੋਵੇ ਜਾਂ ਕਿਤੇ ਸੜਕ 'ਤੇ ਬਹਿ ਕੇ ਹੋਵੇ, ਫਰਕ ਤਾਂ ਕੋਈ ਪੈਂਦਾ ਨਹੀਂ ਫਿਰ ਜੀ।
ਅੱਛਾ, ਕਈ
ਜਦੋਂ ਜ਼ਿੰਦਗੀ ਦਾ ਥੋੜ੍ਹਾ ਟਾਈਮ ਹੁੰਦਾ ਆ, ਉਹ ਟਾਈਮ ਜੇ ਨਿਕਲ ਗਿਆ ਤਾਂ ਸਮਝ ਲਓ ਕਿ ਤੁਸੀਂ ਜਦੋਂ ਉਹ ਟਾਈਮ ਹੀ ਨਿਕਲ ਗਿਆ ਫਿਰ ਉਸ ਤੋਂ ਬਾਅਦ 'ਚੋਂ ਅਸੀਂ ਕੀ ਕਰ ਸਕਦੇ ਹਾਂ।
ਹੂੰ
ਜੋਬ ਮਿਲੀਆਂ ਨਹੀਂ, ਹੁਣ ਅਸੀਂ ਕੀ ਕਰੀਏ ਵੀ ਜੋ ਜਦ ਮਿਲੀਆਂ ਹੀ ਨਹੀਂ ਫਿਰ ਅਸੀਂ ਕੰਮ ਤਾਂ ਕਰਨਾ ਹੀ ਹੈ ਜੀ।
ਜੀ ਜੀ।
ਮਿਲਟਰੀ ਦੇ ਵਿੱਚ ਵੀ ਮੈਂ ਦੇ ਕੇ ਆਇਆ ਸੀਗਾ, ਪੁਲਿਸ ਵਿੱਚ ਵੀ ਦੇ ਕੇ ਆਇਆ ਸੀ, ਚਲੋ ਕਿਤੇ ਨਹੀਂ ਨੰਬਰ ਪਿਆ ਸਾਡਾ, ਪਰ ਮੈਂ ਸਾਰਿਆਂ ਦੇ ਟੈਸਟ ਕਲੀਅਰ ਕੀਤੇ ਨੇ ਜੀ, ਬਹੁਤ ਵਧੀਆ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਬੱਦੋਵਾਲ ਕੈਂਪਸ 1 ਕੋਲ ਖੜੇ ਹਾਂ, ਜਿੱਥੇ ਕਿ ਸਾਡੇ ਨਾਲ ਇੱਕ ਨੌਜਵਾਨ ਜਿਹੜਾ ਹੈ ਮੌਜੂਦ ਨੇ, ਜਿਨ੍ਹਾਂ ਦੀ ਜੇ ਆਪਾਂ ਗੱਲ ਕਰੀਏ ਸਟੱਡੀ ਦੀ, ਸਟੱਡੀ ਉਹਨਾਂ ਨੇ ਪੋਸਟ ਗ੍ਰੈਜੂਏਟ ਕੀਤੀ ਹੋਈ ਹੈ, ਲੇਕਿਨ ਸ਼ਰਦਾਈ ਜਿਹੜੇ ਹੈ ਵੇਚ ਰਹੇ। ਤੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਕਿ ਸ਼ਰਦਾਈ ਵੇਚਣ ਦਾ ਕਾਰਨ ਕੀ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ ਤੇ ਉਹਨਾਂ ਨੂੰ ਰੋਡ ਤੇ ਬਹਿ ਕੇ ਕੰਮ ਕਰਨਾ ਜਿਹੜਾ ਵਧੀਆ ਨਹੀਂ ਲੱਗਦਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਡੀ ਫੇਸ ਵੈਲਿਊ ਜਿਹੜੀ ਹੈ ਖਰਾਬ ਹੁੰਦੀ ਹੈ। ਇੰਨੀ ਪੜ੍ਹਾਈ ਲਿਖਾਈ ਕਰਨ ਤੋਂ ਬਾਅਦ ਆਪਾਂ ਇੱਕ ਚੰਗੀ ਜਿਹੜੀ ਹੈ ਨੌਕਰੀ ਕਰੀਏ ਜਾਂ ਫਿਰ ਆਪਣੇ ਪੰਜਾਬ ਤੋਂ ਜਿਹੜਾ ਬਾਹਰ ਚਲੇ ਜਾਂਦੇ ਨੇ। ਤੇ ਅੱਜ ਇਸੇ ਮੁੱਦੇ ਉੱਤੇ ਗੱਲ ਕਰਦੇ, ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ। ਬਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਵੀਰੇ, ਸਭ ਤੋਂ ਪਹਿਲੀ ਗੱਲ ਇਹ ਦੱਸੋ, ਸਟੱਡੀ ਜਿਹੜੀ ਹੈ ਕਿੱਥੇ ਤੱਕ ਕੀਤੀ ਹੋਈ ਹੈ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ BA honours ਸੀਗਾ ਜੀ, ਉਸ ਤੋਂ ਬਾਅਦ 'ਚ ਮੈਂ post graduate PGDCA diploma of computer course ਕੀਤਾ ਜਿਹੜਾ ਹੁੰਦਾ ਨਾਲ, ਉਹਦੇ ਨਾਲ ਮੈਂ ਪੋਸਟ ਗ੍ਰੈਜੂਏਟ ਹੋ ਗਿਆ ਜੀ।
ਜੀ ਜੀ ਜੀ। ਅੱਛਾ, ਇੰਨੀ ਸਟੱਡੀ ਕਰਨ ਤੋਂ ਬਾਅਦ ਵੀ ਸ਼ਰਦਾਈ ਵੇਚ ਰਹੇ ਹੋ, ਕਦੇ ਸੋਚਿਆ ਨਹੀਂ, ਮਾਈਂਡ ਦੇ ਵਿੱਚ ਆਏ ਨਹੀਂ ਕੋਈ ਜੌਬ ਕਰ ਲਈਏ ਜਾਂ ਫਿਰ ਕਿਤੇ ਹੋਰ ਆਪਣਾ ਬਿਜ਼ਨਸ ਜਿਹੜਾ ਰਨ ਕਰ ਲਈਏ?
ਨਹੀਂ ਦੇਖੋ, ਇੱਦਾਂ ਦਾ ਮੈਨੂੰ ਕਦੇ ਫੀਲ ਨਹੀਂ ਹੋਇਆ ਜੀ ਕਦੇ ਵੀ, ਕਿਉਂਕਿ ਦੇਖੋ ਜਦੋਂ ਸ਼ੁਰੂ ਤੋਂ ਹੀ ਅਸੀਂ ਜਦੋਂ ਸੰਘਰਸ਼ ਕਰਨ ਲੱਗ ਜਾਂਦੇ ਹਾਂ ਤਾਂ ਫਿਰ ਸਾਨੂੰ ਆਪਣੀ ਜ਼ਿੰਦਗੀ ਸੰਘਰਸ਼ ਹੀ ਲੱਗਦੀ ਹੈ ਜੀ।
ਹੂੰ ਬਿਲਕੁਲ।
ਫਿਰ ਉਹ ਕੰਮ ਚਾਹੇ ਕਿਸੇ ਆਫਿਸ 'ਚ ਹੋਵੇ ਜਾਂ ਕਿਤੇ ਸੜਕ 'ਤੇ ਬਹਿ ਕੇ ਹੋਵੇ, ਫਰਕ ਤਾਂ ਕੋਈ ਪੈਂਦਾ ਨਹੀਂ ਫਿਰ ਜੀ।
ਅੱਛਾ, ਕਈ ਆਪਾਂ ਦੇਖਦੇ ਨੌਜਵਾਨਾਂ ਨੂੰ ਲੱਗਦਾ ਹੈ ਕਿ ਕਈ ਨੌਜਵਾਨਾਂ ਨੂੰ ਇਦਾਂ ਲੱਗਦਾ ਹੈ ਕਿ ਰੋਡ ਦੇ ਕਿਨਾਰੇ ਬਹਿ ਕੇ ਆਪਾਂ ਕੰਮ ਕਰ ਰਹੇ ਹਾਂ ਤਾਂ ਬਹੁਤ ਸਾਡੀ ਫੇਸ ਵੈਲਿਊ ਜਿਹੜੀ ਹੈ ਖਰਾਬ ਹੋ ਜਾਂਦੀ ਹੈ, ਆਪਾਂ ਇੰਨੇ ਪੜ੍ਹੇ ਲਿਖੇ ਇੱਕ ਰੋਡ ਦੇ ਕਿਨਾਰੇ ਬਹਿ ਕੇ ਕੰਮ ਕਰਨਾ ਹੈ।
ਨਹੀਂ ਦੇਖੋ, ਸੜਕ ਦੇ ਕਿਨਾਰੇ ਬਹਿ ਕੇ ਜ਼ਰੂਰੀ ਨਹੀਂ ਕਿ ਅਸੀਂ ਕੋਈ ਮਾੜੀ ਚੀਜ਼ ਦੇ ਰਹੇ ਹਾਂ, ਸੜਕ 'ਤੇ ਬੈਠ ਕੇ ਅਸੀਂ ਚੰਗੀ ਚੀਜ਼ ਦੇ ਰਹੇ ਹਾਂ ਤਾਂ ਉਹ ਸਭ ਤੋਂ ਵੱਡੀ ਗੱਲ ਹੈ ਜੀ। ਲੋਕ ਸਾਡੇ ਕੋਲ ਆ ਰਹੇ ਨੇ, ਚੰਗੀ ਚੀਜ਼ ਪੀਣ ਲਈ ਆ ਰਹੇ ਨੇ।
ਹਾਂ
ਸੋ ਮੈਂ ਕੋਈ ਇਹ ਦੇਖੋ, ਹਰ ਇੱਕ ਦੀ ਸੋਚ ਅਲੱਗ-ਅਲੱਗ ਹੈ।
ਜੀ।
ਹੁਣ ਕੋਈ ਹਰ ਇੱਕ ਬੰਦਾ ਇਨਸਾਨ ਪੜ੍ਹਦਾ ਆ, ਉਹ ਇਹੀ ਸੋਚਦਾ ਕਿ ਮੈਂ ਕੋਈ ਚੰਗਾ ਅਫਸਰ ਬਣਾ ਜਾਂ ਕੁਛ ਬਣਾ।
ਬਿਲਕੁਲ।
ਨੋ ਡਾਊਟ, ਦੇਖੋ ਜਦੋਂ ਜ਼ਿੰਦਗੀ ਦਾ ਥੋੜ੍ਹਾ ਟਾਈਮ ਹੁੰਦਾ ਆ, ਉਹ ਟਾਈਮ ਜੇ ਨਿਕਲ ਗਿਆ ਤਾਂ ਸਮਝ ਲਓ ਕਿ ਤੁਸੀਂ ਜਦੋਂ ਉਹ ਟਾਈਮ ਹੀ ਨਿਕਲ ਗਿਆ, ਫਿਰ ਉਸ ਤੋਂ ਬਾਅਦ 'ਚੋਂ ਅਸੀਂ ਕੀ ਕਰ ਸਕਦੇ ਹਾਂ?
ਹੂੰ
ਹੁਣ ਦੇਖੋ, ਜਦੋਂ ਜੋਬਸ ਮਿਲਣੀਆਂ ਸੀਗੀਆਂ ਉਦੋਂ ਅਸੀਂ ਅਪਲਾਈ ਵੀ ਕਰਦੇ ਰਹੇ, ਜੋਬ ਮਿਲੀਆਂ ਨਹੀਂ ਜੀ, ਜੋਬ ਮਿਲੀਆਂ ਨਹੀਂ, ਜੋਬ ਮਿਲੀਆਂ ਨਹੀਂ।
ਹੂੰ ਬਿਲਕੁਲ। ਹੂੰ
ਹੁਣ ਅਸੀਂ ਕੀ ਕਰੀਏ ਵੀ ਜੋ ਜਦ ਮਿਲੀਆਂ ਹੀ ਨਹੀਂ, ਫਿਰ ਅਸੀਂ ਕੰਮ ਤਾਂ ਕਰਨਾ ਹੀ ਹੈ ਜੀ।
ਜੀ।
ਫਿਰ ਕਿਉਂ ਨਾ ਕੋਈ ਐਸੀ, ਦੇਖੋ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ, ਲੋਕ ਚੰਗੀ ਚੀਜ਼ ਲੱਭਦੇ ਨੇ।
ਬਿਲਕੁਲ।
ਸੋ ਮੇਰਾ ਪਹਿਲੇ ਦਿਨ ਤੋਂ ਹੀ ਇਹੀ ਮੁੱਦਾ ਸੀ ਕਿ ਚੰਗੀ ਚੀਜ਼ ਅਸੀਂ ਦੇਣੀ ਹੈ।
ਹੂੰ
ਉਹਦੇ ਵਾਸਤੇ ਕੋਈ ਲੋਕਾਂ ਨੂੰ ਸਿਹਤ ਦੇਣ ਲਈ ਇਹੀ ਇੱਕ ਮੈਂ ਚੀਜ਼ ਦੇਖੀ ਕਿ ਜਿਹੜੀ ਜਿਸ ਤੋਂ ਇਲਾਵਾ ਕੋਈ ਪਵਿੱਤਰ ਚੀਜ਼ ਹੈ ਨਹੀਂ ਗੀ ਜੀ।
ਹੂੰ
ਸੋ ਮੈਂ ਫਿਰ ਇਹੀ ਸੋਚਿਆ ਵੀ ਇਹ ਇੱਕ ਐਸੀ ਚੀਜ਼ ਹੈ ਜਿਹਦੇ ਨਾਲ ਲੋਕਾਂ ਦੀਆਂ ਬਿਮਾਰੀਆਂ, ਲੋਕਾਂ ਦੇ ਬੱਚੇ ਨਸ਼ਿਆਂ ਤੋਂ ਦੂਰ ਹੋਣਗੇ।
ਹੂੰ ਹੂੰ
ਫਿਰ ਦੂਸਰਾ, ਆਉਣ ਵਾਲੀ ਜਿਹੜੀ ਨੌਜਵਾਨ ਨਿਊ ਪੀੜ੍ਹੀ ਹੈ ਸਾਡੀ, ਉਹਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਸੀਗਾ ਕਿ ਇਹ ਕੀ ਚੀਜ਼ ਹੈ।
ਜੀ ਜੀ।
ਕਿਉਂਕਿ <clears throat> ਦੇਖੋ ਪਹਿਲਾਂ ਸਮਿਆਂ ਵਿੱਚ ਕੀ ਹੁੰਦਾ ਸੀਗਾ, ਬਜ਼ੁਰਗ ਸਾਡੇ ਘਰਾਂ ਦੇ ਜਿਹੜੇ ਹੁੰਦੇ ਸੀ, ਉਹ ਬਜ਼ੁਰਗ ਜਿਹੜੇ ਸਾਡੇ ਘਰਾਂ ਦੇ ਹੁੰਦੇ ਸੀਗੇ, ਉਹ ਕੀ ਹੁੰਦੇ ਸੀ, ਇਹ ਕਰਕੇ ਸਾਨੂੰ ਬੱਚਿਆਂ ਨੂੰ ਪਿਆਉਂਦੇ ਹੁੰਦੇ ਸੀਗੇ।
ਵੀਰੇ ਮਾਸਕ ਲਾ ਲਓ। ਹੂੰ ਜੀ।
ਪਰ ਅੱਜ ਕੱਲ੍ਹ ਤੁਸੀਂ ਦੇਖੋ ਨਾ ਤਾਂ ਕਿਸੇ ਕੋਲ ਇੰਨਾ ਟਾਈਮ ਹੈਗਾ ਆ ਕਿ ਉਹ ਇਹ ਚੀਜ਼ ਨੂੰ ਮਤਲਬ ਅੱਗੇ ਬੱਚਿਆਂ ਨੂੰ ਬਣਾ ਕੇ ਦੇਣ।
ਹੂੰ
ਦੇਖੋ ਬੱਚੇ ਕੁਰਕੁਰੇ ਲੇਜ਼ ਖਾ ਰਹੇ ਨੇ, ਹੈ ਨਾ, ਤੁਸੀਂ ਨੋਟ ਕਰ ਰਹੇ ਹੋ, ਕੈਮੀਕਲ ਪੀ ਰਹੇ ਨੇ।
ਬਿਲਕੁਲ। ਜੀ।
ਤੁਸੀਂ ਸੋਚੋ ਕਿ ਬੱਚੇ, ਉਹਨਾਂ ਦੀਆਂ ਸਿਹਤਾਂ 'ਤੇ ਕਿੰਨਾ ਮਾੜਾ ਅਸਰ ਹੋ ਰਿਹਾ ਜੀ।
ਬਿਲਕੁਲ।
ਠੀਕ ਹੈ ਜੀ। ਅੱਜ ਕੱਲ੍ਹ ਫਿਰ ਦੇਖੋ ਦੂਸਰੀ ਜਗ੍ਹਾ ਤੁਸੀਂ ਨੋਟ ਕਰੋ, ਲੁੱਟਣ ਵਾਲੇ ਲੋਕ ਵੀ ਤਿਆਰ ਹੀ ਬੈਠੇ ਨੇ।
ਹੂੰ
ਜਿੱਦਾਂ ਡਾਕਟਰਸ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਲੋਕਾਂ ਨੂੰ ਫੇਕ ਬਣਾ ਕੇ, ਮਤਲਬ ਤੁਸੀਂ ਦੇਖੋਗੇ ਦਵਾਈਆਂ ਦੇ ਨਾਂ 'ਤੇ ਲੁੱਟ ਰਹੇ ਨੇ, ਲੱਖਾਂ ਮਾਰਾਂ ਦੀ ਲੁੱਟਮਾਰ ਕਰ ਰਹੇ ਨੇ।
ਬਿਲਕੁਲ। ਹੂੰ ਲੁੱਟ ਰਹੇ ਨੇ। ਜੀ। ਹੂੰ
ਕਿਉਂ ਨਾ ਪਹਿਲਾਂ ਹੀ ਤੁਸੀਂ ਬੱਚਿਆਂ ਨੂੰ, ਸਾਡੇ ਜਨਰੇਸ਼ਨ ਨੂੰ ਚੰਗੀ ਚੀਜ਼ ਦੇ ਦਿਓ ਕਿ ਉਹ ਇਹਨਾਂ ਚੀਜ਼ਾਂ ਵੱਲ ਨਾ ਜਾਣ।
ਬਿਲਕੁਲ।
ਠੀਕ ਹੈ ਜੀ। ਕੋਈ ਸੋਨਾ ਚਾਂਦੀ ਲੱਭਦਾ ਫਿਰਦਾ ਆ, ਕੋਈ ਕੁਛ ਲੱਭਦਾ ਫਿਰਦਾ ਜੀ, ਕੋਈ ਕੁਛ ਲੱਭਦਾ ਫਿਰਦਾ ਆ। ਦੇਖੋ ਅਸੀਂ ਇੱਕ ਉਹ ਚੀਜ਼ ਦੇ ਰਹੇ ਹਾਂ ਜਿਹਦੇ ਨਾਲ ਤੁਸੀਂ ਨੈਚੁਰਲ ਤਰੀਕੇ ਨਾਲ ਬੋਡੀ ਦੇ ਅੰਦਰੋਂ ਸਰਵਾਈਵ ਕਰਕੇ ਸਹੀ ਹੋ ਸਕਦੇ ਹੋ।
ਹੂੰ
ਠੀਕ ਹੈ ਜੀ। ਇਸ ਤੋਂ ਹੁਣ ਤੁਸੀਂ ਇਹ ਸੋਚੋ ਵੀ ਸੋਚ ਸਕਦੇ ਹੋ ਵੀ ਜਿੱਦਾਂ ਹੁਣ ਲੱਖਾਂ ਦੀ, ਕਈ ਲੋਕ ਤਾਂ ਐਸੇ ਨੇ ਹੁੰਦੇ, ਬਿਮਾਰੀ ਕੋਈ ਹੁੰਦੀ ਨਹੀਂ, ਉਹ ਲੱਖਾਂ ਦੀਆਂ ਦਵਾਈਆਂ ਖਾ ਜਾਂਦੇ ਨੇ।
ਹੂੰ
ਅਤੇ ਅਸੀਂ ਤਾਂ ਫਿਰ ਇੱਕ ਚੰਗੀ ਚੀਜ਼ ਦੇ ਰਹੇ ਹਾਂ। 70 ਆਪਣਾ 60 ਦਾ ਗਲਾਸ ਹੈ ਛੋਟਾ, ਵੱਡਾ 90 ਦਾ ਆ, ਉਹਦੇ ਵਿੱਚ ਵੀ ਅਸੀਂ ਇੰਨੀ ਵਧੀਆ ਕੁਆਂਟਿਟੀ ਕੁਆਲਿਟੀ ਦੇ ਰਹੇ ਹਾਂ।
ਹੂੰ
ਇਹ ਗੱਲ ਤੁਸੀਂ ਮੇਰੇ ਤੋਂ ਨਹੀਂ, ਇਹ ਗੱਲ ਸਾਡੇ ਤੋਂ ਪੀਣ ਵਾਲੇ ਭਰਾਵਾਂ ਤੋਂ ਪੁੱਛੋ ਜੀ ਇੱਕ ਵਾਰੀ ਜ਼ਰੂਰ ਮਾੜਾ ਜਿਹਾ ਹੱਥ ਕਰਕੇ ਕਿ ਇਹਨਾਂ ਨੂੰ ਇਹ ਚੀਜ਼ ਕਿੱਦਾਂ ਲੱਗਦੀ ਹੈ।
ਜੀ।
ਠੀਕ ਹੈ ਜੀ। ਅਸੀਂ ਬਾਕੀ ਸ਼ਹਿਰ ਨਾਲੋਂ ਥੋੜ੍ਹਾ ਸਾਡਾ ਕੰਮ ਡਿਫਰੈਂਟ ਹੈ। ਬਾਕੀ ਮੈਂ ਨਹੀਂ ਜਾਣਦਾ, ਲੋਕ ਮੈਨੂੰ ਆਪਣੇ ਮੂੰਹੋਂ ਆਪ ਆਪ ਆ ਕੇ ਦੱਸਦੇ ਨੇ ਇਹ ਚੀਜ਼।
ਤੇ ਬਾਕੀ ਤੁਸੀਂ ਪੀਣ ਵਾਲੇ।
ਤੇ ਵੀਰੇ, ਲਾਈਫ ਦੇ ਵਿੱਚ ਕਿੰਨਾ ਕੁ ਸੰਘਰਸ਼ ਕਰਨਾ ਪਿਆ, ਕੀ ਕੀ ਚੁਣੌਤੀਆਂ ਦਾ ਆਪਾਂ ਕਹਿ ਸਕਦੇ ਸਾਹਮਣਾ ਕਰਨਾ ਪਿਆ?
ਦੇਖੋ ਜੀ, ਸਟੱਡੀ ਵੇਲੇ ਤੱਕ ਤਾਂ ਮੈਂ ਕੋਈ ਖਾਸ ਚੁਣੌਤੀਆਂ ਦਾ ਸਾਹਮਣਾ ਨਹੀਂ ਕੀਤਾ, ਪਰ ਮੈਂ ਸਕੂਲ ਦੇ ਵਿੱਚ ਵੀ ਅਸੀਂ ਖੇਡਾਂ ਵਿੱਚ ਵੀ ਮੈਂ ਅਵਲ ਰਿਹਾ ਵਾਂ। ਖੇਡਾਂ ਵਿੱਚ ਵੀ, ਚਲੋ ਪੜ੍ਹਾਈ ਵਿੱਚ ਤਾਂ ਮੈਂ ਰਿਹਾ ਹੀ ਰਿਹਾ ਜੀ, ਖੇਡਾਂ ਵਿੱਚ ਵੀ ਆਪਾਂ ਪਹਿਲੇ ਨੰਬਰ 'ਤੇ ਰਹੇ ਹਾਂ, ਕੋਈ ਫਰਕ ਨਹੀਂ ਅੱਜ ਤੱਕ ਹੈਗਾ। ਮਤਲਬ ਜਿਹੜੀ ਚੀਜ਼ ਨੂੰ ਕਰਦੇ ਹਾਂ, ਉਹਨੂੰ ਐਜ਼ ਆ ਸੰਘਰਸ਼ ਲੈ ਕੇ ਚੱਲਦੇ ਹਾਂ ਵੀ ਕਰਨਾ ਤਾਂ ਪੈਣਾ ਹੀ ਆ ਜੀ।
ਪਰ ਵੀਰੇ, ਅੱਜ ਜੇ ਸਟੱਡੀ ਦੀ ਤੁਸੀਂ ਗੱਲ ਕਰ ਰਹੇ ਹੋ, ਸਟੱਡੀ ਦੇ ਨਾਲ ਨਾਲ ਤੁਸੀਂ ਸਪੋਰਟਸ ਦੇ ਵਿੱਚ ਵੀ ਅੱਗੇ ਹੋ, ਲੇਕਿਨ ਸਪੋਰਟਸ ਦੇ ਵਿੱਚ ਵੀ ਬਹੁਤ ਜ਼ਿਆਦਾ ਓਪਰਚੁਨਿਟੀਜ਼ ਨੇ, ਬਹੁਤ ਜ਼ਿਆਦਾ ਲੋਕਾਂ ਨੂੰ ਅੱਗੇ ਵਧਾਇਆ ਜਾ ਰਿਹਾ, ਤੁਸੀਂ ਸਪੋਰਟਸ ਦੇ ਵਿੱਚ ਕਿਉਂ ਨਹੀਂ ਟਰਾਈ ਕੀਤਾ?
ਨਹੀਂ, ਤੁਹਾਨੂੰ ਲੱਗਦਾ ਜੀ ਮੈਂ ਟਰਾਈ ਕਿਉਂ ਨਹੀਂ ਕੀਤਾ, ਪਰ ਮੈਨੂੰ ਪਤਾ ਮੈਂ ਟਰਾਈ ਬਹੁਤ ਕੀਤਾ। ਉਹਦਾ ਰੀਜ਼ਨ ਦੱਸਦਾ ਜੀ ਕੀ ਹੁੰਦਾ।
ਅੱਛਾ।
ਕਈ ਵਾਰੀ ਮਾੜੀਆਂ ਸਮੇਂ ਦੀਆਂ ਸਰਕਾਰਾਂ ਲੰਬਾ ਸਮਾਂ ਰਹਿ ਜਾਂਦੀਆਂ ਨੇ, ਉਹਨਾਂ ਵਿੱਚ ਕੀ ਹੁੰਦਾ ਕਿ ਤੁਹਾਡਾ ਏਜ ਦਾ ਜਿਹੜਾ ਡਿਫਰੈਂਸ ਹੁੰਦਾ ਹੈ ਨੌਕਰੀ ਲੈਣ ਦਾ, ਉਹ ਤੁਹਾਡੀ ਏਜ ਚਲੀ ਜਾਂਦੀ ਹੈ।
ਅੱਛਾ।
ਸੋ ਜਰਨਲ ਕੋਟੇ ਦੇ ਵਿੱਚ ਹੋਣ ਕਰਕੇ ਸਾਡੇ ਤਾਂ ਏਜ ਉਸ ਹਿਸਾਬ ਨਾਲ ਅੱਗੇ ਨਿਕਲ ਗਈ। ਮੈਂ ਮਿਲਟਰੀ 'ਚ ਵੀ ਜੁਆਇਨ ਕੀਤਾ, ਤੁਹਾਨੂੰ ਪਤਾ ਪਿੱਛੇ ਗੌਰਮੈਂਟ ਆਫ ਇੰਡੀਆ ਰਹੀ ਹੈ ਜਿਹੜੀ ਮੋਦੀ ਗੌਰਮੈਂਟ, ਸਾਨੂੰ ਉਸ ਵੇਲੇ ਵੀ ਨੌਕਰੀ ਨਹੀਂ ਮਿਲੀ ਕੋਈ।
ਹੂੰ। ਜੀ।
ਮਿਲਟਰੀ ਦੇ ਵਿੱਚ ਵੀ ਮੈਂ ਦੇ ਕੇ ਆਇਆ ਸੀਗਾ, ਪੁਲਿਸ ਵਿੱਚ ਵੀ ਦੇ ਕੇ ਆਇਆ ਸੀ।
ਜੀ।
ਚਲੋ ਕਿਤੇ ਨਹੀਂ ਨੰਬਰ ਪਿਆ ਸਾਡਾ, ਪਰ ਮੈਂ ਸਾਰਿਆਂ ਦੇ ਟੈਸਟ ਕਲੀਅਰ ਕੀਤੇ ਨੇ ਜੀ, ਬਹੁਤ ਵਧੀਆ।
ਹੂੰ। ਤੇ ਲੱਗਦਾ ਹੈ ਕਿ ਨੌਜਵਾਨ ਜਿਹੜੇ ਸਾਡੇ ਪੰਜਾਬ ਦੇ ਬੱਚੇ ਜਿਹੜੇ ਇਸੇ ਕਾਰਨ ਕਿ ਨੌਕਰੀ ਨਹੀਂ ਮਿਲ ਰਹੀ, ਜੇ ਨੌਕਰੀ ਮਿਲਦੀ ਹੈ ਤਾਂ ਉਹ ਵੀ 10 ਤੋਂ 15 ਹਜ਼ਾਰ ਦੀ ਮਿਲਦੀ ਹੈ, ਤਾਂ ਕਰਕੇ ਬਾਹਰ ਜਾ ਰਹੇ ਨੇ?
ਨਹੀਂ ਜੀ, ਨੌਕਰੀ ਮਿਲਦੀ ਆ ਤਾਂ ਉਹ ਸਾਡੇ ਸਟੇਟ ਵਾਲਿਆਂ ਨੂੰ ਨਹੀਂ ਮਿਲਦੀ, ਉਹ ਮਿਲਦੀ ਹੈ ਯੂਪੀ ਤੇ ਹਰਿਆਣੇ ਵਾਲਿਆਂ ਨੂੰ ਮਿਲਦੀ ਹੈ ਜੀ, ਜਾਂ ਹਿਮਾਚਲ ਵਾਲਿਆਂ ਨੂੰ ਮਿਲਦੀ ਹੈ। ਸਾਡੇ ਪੰਜਾਬ ਦੇ ਵਿੱਚ ਸਾਨੂੰ ਨੌਕਰੀ ਨਹੀਂ ਮਿਲਦੀ ਜੀ ਇੱਥੇ।
ਹਾਂ।
ਇਹ ਗੱਲ ਕਲੀਅਰ ਕਰਕੇ ਦੱਸਣਾ ਚਾਹੁੰਦਾ, ਇਹ ਕਲੀਅਰ ਆ ਜੀ ਪੂਰੀ, ਇਹ ਚੰਗੀ ਤਰ੍ਹਾਂ ਸਾਰੇ ਜਾਣਦੇ ਆ, ਮੈਂ ਇਕੱਲਾ ਨਹੀਂ ਜਾਣਦਾ ਜੀ।
ਕਿਉਂ ਇਦਾਂ ਕਿਉਂ ਲੱਗਦਾ ਹੈ ਤੁਹਾਨੂੰ? ਹਾਂ।
ਬਾਕੀ ਮੋਸਟਲੀ ਜਦੋਂ ਅਪਲਾਈ ਕਰਦੇ ਸੀਗੇ ਉਦੋਂ ਤਾਂ ਮਿਲੀ ਨਹੀਂ ਸਾਨੂੰ।
ਅੱਛਾ ਵੀਰੇ, ਇੱਕ ਸੁਪਨਾ ਹੁੰਦਾ ਜਦੋਂ ਆਪਾਂ ਸਟੱਡੀ ਕਰ ਰਹੇ ਹੁੰਦੇ ਆ, ਜਾਂ ਛੋਟੇ ਹੁੰਦੇ ਆ, ਇੱਕ ਸੁਪਨਾ ਹੁੰਦਾ ਆ ਕਿ ਆਪਾਂ ਵੱਡੇ ਹੋ ਕੇ ਇਹ ਕੰਮ ਕਰਨਾ ਜਾਂ ਇਹ ਚੀਜ਼ ਬਣਨੀ ਹੈ। ਕਿਸੇ ਦਾ ਡਾਕਟਰ ਬਣਦਾ ਹੁੰਦਾ, ਕਿਸੇ ਦਾ ਇੰਜੀਨੀਅਰ। ਤੁਹਾਡਾ ਕੀ ਸੁਪਨਾ ਸੀ, ਕਿਸ ਏਮ ਨੂੰ ਲੈ ਕੇ ਅੱਗੇ ਵਧਦੇ ਸੀਗੇ?
ਦੇਖੋ ਜੀ, ਮੇਰਾ ਜਿਹੜਾ ਮਕਸਦ ਸੀਗਾ ਮਿਲਟਰੀ ਦੇ ਵਿੱਚ ਆਫੀਸਰ ਬਣਨ ਦਾ ਸੀਗਾ, ਕਿਉਂਕਿ ਸਰੀਰਕ ਪੱਖੋਂ ਮੈਂ ਆਪਣੇ ਆਪ 'ਤੇ Fitness 'ਤੇ 120 ਤੇ ਆਪਣੇ ਆਪ 'ਤੇ ਆਪਣੀ ਹੈਲਥ ਲਈ ਬੜਾ ਮਤਲਬ ਕਹਿ ਲਓ ਕਿ ਮਤਲਬ ਬਹੁਤ ਜ਼ਿਆਦਾ ਤੇਜਿਤ ਸੀਗਾ ਇਸ ਚੀਜ਼ ਵੱਲ ਨੂੰ ਲੈ ਕੇ।
ਜੀ। ਜੀ।
ਇਹਨਾਂ ਚੀਜ਼ਾਂ ਵੱਲ ਮੇਰਾ ਬਹੁਤ ਧਿਆਨ ਸੀਗਾ ਸ਼ੁਰੂ ਤੋਂ ਹੀ, ਤਾਂ ਹੀ ਮੈਂ ਥੋੜ੍ਹਾ ਜਿਹਾ ਅੱਜ ਮੇਰਾ ਮਾਇੰਡ ਵੀ ਉਸ ਹਿਸਾਬ ਦਾ ਆ ਕਿ ਮੈਂ ਲੋਕਾਂ ਨੂੰ ਵੀ ਚੰਗੀ ਚੀਜ਼ ਦੇ ਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖ ਸਕਾਂ ਜੀ।
ਹੂੰ। ਜੀ। ਜੀ। ਤੇ ਲੱਗਦਾ ਹੈ ਕਿ ਅੱਜ ਜੇਕਰ ਨਾਕਾਮਯਾਬ ਹੋਏ ਹੋ, ਕੀ ਲੱਗਦਾ, ਕੀ ਕਾਰਨ ਹੈ?
ਨਹੀਂ, ਨਾਕਾਮਯਾਬ ਬੰਦਾ ਕਦੇ ਨਹੀਂ ਹੁੰਦਾ ਜੀ।
ਹਾਂ।
ਨਾਕਾਮਯਾਬ ਬੰਦਾ ਉਹ ਹੁੰਦਾ ਜਿਹੜਾ ਹਥਿਆਰ ਸਿੱਟ ਦਿੰਦਾ।
ਹੂੰ।
ਦੇਖੋ, ਮੈਂ ਤਾਂ ਅੱਜ ਵੀ ਕੰਮ ਕਰ ਰਿਹਾ, ਮੈਂ ਨਾਕਾਮਯਾਬ ਨਹੀਂ ਹੈਗਾ।
ਅੱਛਾ, ਅੱਗੇ ਅਗਰ ਓਪਰਚੁਨਿਟੀ ਮਿਲੂਗੀ ਆਰਮੀ ਦੇ ਵਿੱਚ ਜੁਆਇਨ ਕਰਨ ਦੀ, ਕਰੋਗੇ ਅੱਜ ਵੀ?
ਨਹੀਂ, ਦੇਖੋ ਹੁਣ ਤਾਂ ਓਪਰਚੁਨਿਟੀ ਨਹੀਂ ਮਿਲ ਸਕਦੀ ਕਿਉਂਕਿ ਏਜ ਦਾ ਡਿਫਰੈਂਟ ਹੋ ਗਿਆ ਨਾ ਜੀ। ਏਜ 28 ਸਾਲਾਂ ਦਾ ਟਾਈਮ ਹੁੰਦਾ ਆ, ਉਹ ਟਾਈਮ ਨਿਕਲ ਚੁੱਕਿਆ ਆ।
ਜੀ।
ਸੋ ਟਾਈਮ 30 ਚਲਾ ਗਿਆ, ਹੁਣ ਤਾਂ ਮੌਕਾ 'ਚ ਉਹ ਤਾਂ ਗੱਲ ਛੱਡ ਹੀ ਦਿਓ।
ਹੂੰ।
ਪਰ ਇਹ ਆ ਕਿ ਜੋ ਕੰਮ ਅਸੀਂ ਕੀਤਾ ਆ, ਜੋ ਕੰਮ ਮੈਂ ਕਰਦਾ ਆ, ਉਹ ਪੂਰੇ ਦਿਲ ਨਾਲ ਔਰ ਪੂਰੇ ਇਮਾਨਦਾਰੀ ਨਾਲ ਔਰ ਪੂਰੀ ਕੁਆਲਿਟੀ ਨਾਲ ਕਰ ਰਿਹਾ ਵਾਂ।
ਅੱਛਾ, ਕਿੰਨਾ ਟਾਈਮ ਹੋ ਗਿਆ ਇੱਥੇ ਸ਼ਰਦਾਈ ਵੇਚਦੇ ਨੂੰ?
ਮੈਨੂੰ ਤਾਂ ਜੀ ਲਗਭਗ 1.5 ਕੁ ਸਾਲ ਹੋ ਗਿਆ ਜੀ, ਜ਼ਿਆਦਾ ਨਹੀਂ।
1.5 ਕੁ ਸਾਲ ਹੋ ਗਿਆ।
ਹਾਂਜੀ ਜੀ।
ਕਿੱਦਾਂ ਦਾ ਰਿਸਪੌਂਸ ਆਉਂਦਾ ਹੈ ਕਿ ਨੌਜਵਾਨ ਜਦੋਂ ਆਉਂਦੇ ਨੇ, ਕਾਲਜ ਵੀ ਇੱਥੇ ਬਹੁਤ ਪਾਸ ਤੇ ਪਾਸ ਮੇ ਹੈ, ਜਦੋਂ ਉਹ ਪਾਸ 'ਚ ਜਦੋਂ ਆਉਂਦੇ ਨੇ ਕਿੱਦਾਂ ਦਾ ਰਿਸਪੌਂਸ ਕਰਕੇ ਜਾਂਦੇ ਨੇ?
ਦੇਖੋ, ਮੋਸਟਲੀ ਬੱਚੇ ਉਹਨਾਂ ਦੇ ਵਿੱਚ ਇਹੀ ਗੱਲ ਕਹਿ ਰਹੇ ਆ, ਬਾਹਰ ਜਾਣਾ, ਬਾਹਰ ਜਾਣਾ। ਮੈਂ ਤਾਂ ਉਹਨਾਂ ਨੂੰ ਇਹੀ ਗੱਲ ਕਹਿਣਾ ਹੁੰਦਾ, ਬਾਹਰ ਜਾਣਾ ਹੀ ਕਿਉਂ ਆ, ਕੰਮ ਤਾਂ ਇੱਥੇ ਹੀ ਸਭ ਕੁਝ ਹੈਗਾ ਆ।
ਬਿਲਕੁਲ।
ਬਾਹਰਲੀਆਂ ਸਟੇਟਾਂ ਤੋਂ ਤਾਂ ਲੋਕ ਸਾਡੀ ਸਟੇਟ 'ਚ ਕੰਮ ਕਰਨ ਆ ਰਹੇ ਆ, ਵੀ ਤੁਸੀਂ ਆਪਣੀ ਸਟੇਟ ਛੱਡ ਕੇ ਬਾਹਰ ਜਾ ਰਹੇ ਹੋ।
ਰੀਜ਼ਨ ਕੀ ਲੱਗਦਾ ਕਿ ਬੱਚੇ ਜਰਾ ਬਾਹਰ ਜਾ ਰਹੇ ਨੇ?
ਰੀਜਨ ਦੇਖੋ, ਮੈਂ ਇਹਦੇ ਵਿੱਚ ਰੀਜਨ ਵੱਡੇ ਓਕੇ, ਉਹਦੇ ਵਿੱਚ ਰੀਜਨ ਇਹ ਆ ਜੀ ਕਿ ਇੱਕ ਤਾਂ ਥੋੜ੍ਹਾ ਜਿਹਾ ਸਾਡੇ ਜਿਹੜੇ ਬਾਹਰ ਗਏ ਹੋਏ ਨੇ, ਜਦੋਂ ਉੱਥੇ ਜਾ ਕੇ ਉਹ ਵੀਡੀਓ ਪਾਉਂਦੇ ਨੇ ਤਾਂ ਉਹ ਮਗਰ ਵਾਲੇ ਬੰਦਿਆਂ ਨੂੰ ਵੀ ਇਹੀ ਲੱਗਦਾ ਕਿ ਯਾਰ ਲੱਗਦਾ ਇਹ ਜ਼ਿਆਦਾ ਵਧੀਆ ਆ, ਪਰ ਅਸਲੀਅਤ ਕੁਝ ਹੋਰ ਹੁੰਦੀ ਆ।
ਹੂੰ ਹੂੰ ਹੂੰ
ਉਹ ਕੰਮ ਵੇਲੇ ਦੀ ਤਾਂ ਦਿਖਾਉਂਦੇ ਨਹੀਂਗੇ ਵੀ ਉਹ ਕੰਮ ਕਿੱਦਾਂ ਕਰਦੇ ਪਏ ਨੇ, ਵੀ ਕੰਮ ਹੈਗਾ ਵੀ ਆ ਜਾਂ ਨਹੀਂ ਹੈਗਾ ਕੰਮ।
ਹੂੰ ਜੀ। ਹੂੰ
ਵੀ ਜੇ ਤੁਸੀਂ ਹੁਣ ਦੇਖੋ ਵੀ ਸਾਰੇ ਬੰਦੇ ਇੱਕ ਜਗ੍ਹਾ ਹੀ ਜਾਣਾ ਸ਼ੁਰੂ ਕਰ ਦੇਣਗੇ, ਜਿਵੇਂ ਕੈਨੇਡਾ ਦੀ ਦੌੜ ਚੱਲਦੀ ਪਈ ਆ
ਹੂੰ ਹੂੰ
ਵੱਡਾ, ਓਕੇ, ਤੇ ਉਹਦੇ ਅਕੋਰਡਿੰਗ ਕੀ ਆ ਕਿ ਜੇ ਸਾਰੇ ਮਤਲਬ ਇੱਕ ਜਗ੍ਹਾ ਜਾਣ ਲੱਗ ਜਾਣਗੇ ਤਾਂ ਫਿਰ ਉੱਥੇ ਕੰਮ ਤੁਹਾਨੂੰ ਕਿੱਦਾਂ ਮਿਲੂਗਾ?
ਬਿਲਕੁਲ।
ਤੇ ਉਸ ਹਿਸਾਬ ਨਾਲ ਕੀ ਆ ਕਿ ਮੈਂ ਤਾਂ ਬੰਦਾ ਇਹੀ ਕਹਿਣਾ ਹੁੰਦਾ ਸਟੂਡੈਂਟਸ ਨੂੰ ਵੀ ਯਾਰ ਬਾਹਰ ਨਾ ਜਾਓ, ਵੀ ਇਹ ਜਿਹੜੀ ਧਰਤੀ ਹੈ, ਇਹ ਸਾਡੀ ਧਰਤੀ ਬਹੁਤ ਮਹਾਨ ਧਰਤੀ ਹੈ, ਸਭ ਕੁਝ ਇੱਥੇ ਹੈਗਾ, ਸਭ ਕੁਝ ਇੱਥੇ ਹੈਗਾ ਆ, ਜੇ ਚੰਗਾ ਕਰੋਗੇ ਤਾਂ।
ਹੂੰ ਹੂੰ ਜੀ। ਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਮੈਸੇਜ ਖਾਸ ਕਰਕੇ ਮੇਰਾ ਮੈਸੇਜ ਦਾ ਹੀ ਇਹੀ ਮੈਸੇਜ ਹੈ ਵੀ ਤੁਸੀਂ ਸਭ ਤੋਂ ਪਹਿਲਾਂ ਨਸ਼ਾ ਛੱਡੋ,
ਜੀ।
ਨਸ਼ਾ ਛੱਡੋ। ਔਰ ਨਵੀਂ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਵੀ ਬਿਲਕੁਲ ਬਿਲਕੁਲ ਵੀ ਨਸ਼ੇ ਵੱਲ ਨਾ ਲੱਗੋ।
ਹੂੰ
ਦੂਸਰਾ, ਤੁਸੀਂ ਇੱਥੇ ਗਰਾਊਂਡ ਲੈਵਲ 'ਤੇ ਭੇਡ ਚਾਲ ਨਾ ਬਣੋ, ਭੇਡਾਂ ਨਾ ਬਣੋ, ਤੁਸੀਂ ਇੱਥੇ ਸ਼ੇਰਾਂ ਵਾਂਗੂ ਰਹੇ ਹੋ।
ਹੂੰ
ਪੰਜਾਬ ਦੇ ਵਿੱਚ ਸ਼ੇਰਾਂ ਦਾ ਇਲਾਕਾ ਆ, ਸ਼ੇਰਾਂ ਵਾਲੀ ਕੌਮ ਆ ਇਹ ਸਾਰੀ। ਪੰਜਾਬੀ ਹਿੰਦੂ ਹੋਣ, ਪੰਜਾਬੀ ਸਿੱਖ ਹੋਣ, ਸਾਰੇ ਇਕੱਠੇ ਰਹਿੰਦੇ ਨੇ ਭਾਈ ਭਾਈ ਬਣ ਕੇ, ਠੀਕ ਹੈ ਜੀ।
ਜੀ। ਹੂੰ
ਜੋ ਸਾਰੇ ਇਕੱਠੇ ਰਹਿ ਸਕਦੇ ਨੇ ਤਾਂ ਫਿਰ ਕਮੀ ਕਿਸ ਗੱਲ ਦੀ ਹੈ?
ਬਿਲਕੁਲ।
ਤੁਸੀਂ ਇੱਕ ਦੂਜੇ ਵੱਲ ਦੇਖ ਕੇ ਬਾਹਰ ਨਾ ਜਾਓ, ਬੜੀ ਹੱਥ ਜੋੜ ਕੇ ਬੇਨਤੀ ਹੈ।
ਹੂੰ
ਔਰ ਦੂਸਰਾ, ਤੁਸੀਂ ਆਪਣੇ ਪਰਿਵਾਰਾਂ ਨੂੰ ਇੱਥੇ ਸਾਂਭੋ, ਆਪਣੀਆਂ ਜ਼ਮੀਨਾਂ ਨੂੰ ਸਾਂਭੋ।
ਹੂੰ
ਦੂਸਰਾ, ਤੁਸੀਂ ਇਹ ਕਰੋ ਕਿ ਜਿਹੜਾ ਪਾਣੀ ਹੈ ਉਹਨੂੰ ਵੇਸਟ ਨਾ ਕਰੋ।
ਹੂੰ ਬਿਲਕੁਲ।
ਜੇ ਅੱਜ ਦੇ ਸਮੇਂ ਦੇ ਵਿੱਚ ਪਾਣੀ ਆਉਣ ਵਾਲੇ ਸਮੇਂ ਦੀ ਜੰਗ ਬਣੇਗਾ, ਸੋ ਪਾਣੀ ਨੂੰ ਸੇਵ ਕਿੱਦਾਂ ਕੀਤਾ ਜਾ ਸਕਦਾ?
ਹੂੰ
ਮੈਂ ਗੌਰਮੈਂਟ ਨੂੰ ਅਪੀਲ ਕਰਦਾ, ਗੌਰਮੈਂਟ ਦੇਖੋ ਮੇਰੀ ਸੁਣੇ ਨਾ ਸੁਣੇ, ਮੈਨੂੰ ਤਾਂ ਪਤਾ ਆ ਉਹਨਾਂ ਦੀ ਆਪਦੀ ਮਰਜ਼ੀ ਆ ਜੀ, ਉਹ ਤਾਂ ਉਹਨਾਂ ਦੀ ਸੁਣਦੇ ਆ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਗਿਆਨ ਹੈ, ਪਾਵਰ ਹੈ।
ਹੂੰ ਬਿਲਕੁਲ। ਪਾਵਰ।
ਦੇਖੋ, ਅੱਜ ਦੇ ਸਮੇਂ ਵਿੱਚ ਝੋਨਾ ਸਾਡੇ ਲਈ ਸਹੀ ਨਹੀਂ ਹੈ, ਇਹਨੂੰ ਬੰਦ ਕਰ ਦਿਓ, ਨਹੀਂ ਤਾਂ ਸਾਡੇ ਇੱਥੇ ਸੋਕਾ ਪੈਣ ਲੱਗਿਆ ਬਹੁਤਾ ਟਾਈਮ ਨਹੀਂ ਲੱਗਣਾ। ਜਿੱਦਾਂ ਫਤਿਹਗੜ੍ਹ ਸਾਹਿਬ ਤੁਸੀਂ ਦੇਖਿਆ ਪਾਣੀ ਦੀ ਬੜੀ ਕਮੀ ਹੋ ਗਈ ਹੈ, ਨਹਿਰਾਂ ਭਰੀਆਂ ਹੋਈਆਂ ਬਾਹਰਲੇ ਸਟੇਟਾਂ ਨੂੰ ਜਾ ਰਹੀਆਂ ਨੇ, ਅਸੀਂ ਇੱਥੇ ਔਖੇ ਹੋਏ ਬੈਠੇ ਹਾਂ ਪਾਣੀ ਤੋਂ।
ਹੂੰ ਹੂੰ
ਸਾਡੇ ਇੱਥੇ ਲੋਕ ਝੋਨਾ ਲਾਉਣ ਲਈ ਪਾਣੀ ਨੂੰ ਤਰਸਦੇ ਬੈਠੇ ਫਿਰਦੇ ਨੇ ਅਤੇ ਅਸੀਂ ਤਾਂ ਨਹਿਰਾਂ ਦਾ ਪਾਣੀ ਭਰ ਭਰ ਬਾਹਰ ਜਾ ਰਹੇ ਰਾਜਸਥਾਨ ਵੱਲ, ਅਤੇ ਉਹਨਾਂ ਨਹਿਰਾਂ ਦੇ ਵਿੱਚੋਂ ਜੇ ਕੋਈ ਪੈਪ ਪਾ ਕੇ ਖੇਤਾਂ ਨੂੰ ਸਿੱਟਦਾ ਆ, ਉਹ 'ਤੇ ਵੱਡੇ ਮੋਟੇ ਪਰਚੇ ਦਰਜ ਕਰਦੇ ਨੇ ਇਹ ਲੋਕ।
ਹੂੰ ਹੂੰ ਜੀ।
ਸੋ ਮੈਂ ਤਾਂ ਇਹੀ ਕਹਿੰਦਾ ਵੀ ਇਹ ਕੰਮ ਨਾ ਕਰੋ, ਪੰਜਾਬ ਦੇ ਹੋ ਤਾਂ ਪੰਜਾਬ ਦੇ ਬਣ ਕੇ ਰਹੋ, ਨਹੀਂ ਤਾਂ ਅਸੀਂ ਵੋਟ ਅਗੇਂਸਟ ਹੀ ਕਰਾਂਗੇ ਹਮੇਸ਼ਾ ਤੁਹਾਡੇ।
ਬਿਲਕੁਲ। ਸੋ ਸਾਰੀ ਗੱਲਬਾਤ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਜੇ ਗੱਲ ਕੀਤੀ ਜਾਵੇ ਮਿਹਨਤ ਦੀ, ਮਿਹਨਤ ਜਿਹੜੀ ਹੈ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ। ਸਟੱਡੀ ਦੇ ਨਾਲ ਇੱਕ ਸੁਪਨਾ ਦੇਖਿਆ ਸੀਗਾ, ਪਰ ਸੁਪਨਾ ਜਿਹੜਾ ਹੈ ਪੂਰਾ ਨਹੀਂ ਹੋ ਸਕਿਆ, ਪਰ ਹਿੰਮਤ ਜਿਹੜੀ ਹੈ ਹਜੇ ਤੱਕ ਨਹੀਂ ਛੱਡੀ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੀ ਕਹਾਣੀ ਬਾਰੇ? ਸਾਨੂੰ ਆਪਣੀ ਰਾਏ ਜ਼ਰੂਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਲੱਕੀ ਨਾਲ।